ਗੁਲਵਿੰਦਰ ਸਿੰਘ ਨਾਮ ਆਈ ਗੁਲਵਿੰਦਰ ਸਿੰਘ ਜੀ ਕਿਸ ਤਰ੍ਹਾਂ ਲੜਾਈ ਗਈ ਕਿੱਥੇ ਪਿਓ ਤੇ ਕੀ ਕੀ ਸੱਟਾਂ ਲੱਗੀਆਂ ਨੇ ਮੈਂ ਸਰਕਾਰੀ ਹਸਪਤਾਲ ਉਹ ਉਹਦੇ ਵਿੱਚ ਪਿਆ ਰਜਿੰਦਰਾ ਚ ਤੇ ਸੱਟਾਂ ਮੇਰੇ ਆ ਤੁਹਾਡੇ ਸਾਹਮਣੇ ਆ ਮੇਰੇ ਸਿਰ ਚ ਟਾਂਕੇ ਲੱਗਿਆ ਤੇ ਆ ਬਾਹਾਂ ਤੇ ਨੇ ਕੂਣੀਆਂ ਤੇ ਲੱਤਾਂ ਤੇ ਸਾਰੇ ਟਾਂਕੇ ਲੱਗੇ ਆਗੇ ਤੇ ਅਣਪਛਾਤੇ ਬੰਦਿਆਂ ਵੱਲੋਂ ਮਾਰਦਤ ਕੀਤੀ ਗਈ ਆ ਨਾ ਸਾਨੂੰ ਕੋਈ ਪਤਾ ਲੱਗਿਆ ਵੀ ਕੀ ਗੱਲ ਆ ਕੀ ਨਾ ਤੇ ਇਹ ਮੁੰਡੇ ਨੂੰ ਮੰਨ ਕੇ ਚੱਲ ਵੀ ਬਾਹਰ ਬੁਲਾਇਆ ਗਿਆ ਇਹ ਪਿੰਡੋਂ ਬੁਲਾ ਕੇ ਮਨ ਦਾ ਫਰੈਂਡ ਵੱਲੋਂ ਬੁਲਾਇਆ ਗਿਆ ਇੱਕ ਵੱਲੋਂ ਤੇ ਉਸ ਤੋਂ ਬਾਅਦ ਕੁੱਟ ਮਾਰੀ ਇਹ ਬੰਦੇ ਨਾਲ ਕੀਤੀ ਗਈ ਤੇ ਇਹਨੂੰ ਅਸੀਂ ਲੈ ਕੇ ਮੰਨ ਕੇ ਚੱਲ ਉਧਰੋਂ ਦਾਖਲ ਕਰਵਾਤਾ ਉਹਰੇ ਹਸਪਤਾਲ ਦੇ ਵਿੱਚ ਐਂਬੂਲੈਂਸ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਜਦੋਂ ਦਾਖਲ ਕਰਵਾਇਆ ਸਾਨੂੰ ਇਹਨੇ ਫੋਨ ਕੀਤਾ ਤੇ ਅਸੀਂ ਪਿੰਡੋਂ ਆ ਗਏ ਉਰੇ ਪਿੰਡੋਂ ਆਏ ਹੋਏ ਸਾਨੂੰ ਆਏ ਸੀਗੇ ਵੀ ਚੱਲ ਕੋਈ ਨਹੀਂ ਕੁੱਟਮਾਰ ਹੋ ਗਈ ਵੀ ਚੱਲ ਜੋ ਵੀ ਹੋਊਗਾ ਅਸੀਂ ਚੱਲ ਆਪਾਂ ਜਾ ਕੇ ਦੇਖ ਲਾਂਗੇ ਐਡਮਿਟ ਕਰਕੇ ਉਹਨੂੰ ਮੰਨ ਮੱਟੀ ਕਰਾ ਕੇ ਵਾਪਸ ਆ ਜਾਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਥੋੜੇ ਟਾਈਮ ਬਾਅਦ 11:00 11:00 ਸਵਾ 11:00 ਦੇ ਕਿਤੇ ਇਲਾਜ ਕਰਵਾਉਣ ਵਾਸਤੇ ਆਏ ਸੀ। ਹਾਂ ਜੀ ਇਹਨਾਂ ਦਾ ਇਲਾਜ ਕਰਾਉਣ ਵਾਸਤੇ ਆਇਆ ਸੀ ਮੈਂ। ਤੇ 11:00 ਸਵਾ 11:00 ਵੇ ਦੇ ਕਰੀਬ ਉਹ ਦੁਬਾਰੇ ਫੇਰ ਆਏ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਕੁੱਟ ਮਾਰ ਕੀਤੀ। ਇਹਨਾਂ ਨੂੰ ਕਵਰ ਕਰਦਾ ਕਰਦਾ ਮੈਂ ਆਪ ਮੰਨ ਕੇ ਚੱਲ ਵੀ ਕੁੱਟ ਖਾ ਬੈਠਿਆ। ਤੇ ਉਹਨਾਂ ਨੇ ਮੈਨੂੰ ਕਾਫੀ ਜ਼ਿਆਦਾ ਕੁੱਟਿਆ ਮੇਰੇ ਦਾਹ ਮਾਰੇ ਉੱਪਰ ਸਿਰ ਤੇ ਤਿੱਖੇ-ਤਿੱਖੇ ਹਥਿਆਰ ਜੀ ਉਹਨਾਂ ਕੋਲੇ ਰਾੜਾਂ ਸੀਆਂ। ਕਿ ਨਾਮ ਹੈ ਆਪਣਾ? ਮਨਪ੍ਰੀਤ ਸਿੰਘ ਜੀ। ਮਨਪ੍ਰੀਤ ਜੀ। ਕੀ ਸੱਪਾਂ ਮੁੰਡੇ ਨੇ ਆਪਣੇ ਤੇ ਕਿੱਥੋਂ ਆਏ ਤੁਸੀਂ ਮੇਰੇ ਪਿੰਡ ਮੀਨਸਾ ਜੈ ਮੈਨੂੰ ਮੈਸੇਜ ਕਰਕੇ ਸੱਦੇ ਗਏ ਬੇ ਲੜਕੀ ਦੀ ਸੀ ਬੇ ਲੜਕੇ ਦੀ ਸੀ ਉਸਨੇ ਬੁਲਾਇਆ ਗਿਆ ਜਦੋਂ ਪਹੁੰਚਿਆ ਉਥੇ ਲੜਕੇ ਸੀ ਬੇ ਲੜਕੇ ਨੇ ਮੈਨੂੰ ਰੜੜਾ ਮਾਰ ਕੇ ਦੋ ਉਰੀਦ ਕੀਤਾ ਜੀ ਢਿਕੇ ਉਦੋਂ ਉਹ ਹਸਪਤਾਲ ਜਾ ਗਈ ਉਦੋਂ ਟੈਂਕਟੋ ਕੁ ਲੱਗੇ ਬੇ ਜੋ ਫਰੈਂਡ ਵੀ ਬੜਾ ਕੂੜ ਕੀਤਾ ਜੀ ਉਹ ਆ ਗਏ ਤੇ ਫਿਰ ਆ ਕੇ ਇਹਨੇ ਮੈਨੂੰ ਦਵਾਈ ਦੂ ਵੀ ਦੋਣ ਲੱਗੇ ਉਦੋਂ ਜਦ ਹੀ ਆ ਕੇ ਦੁਬਾਰੇ ਰੜੜਾ ਜਾ ਕੇ ਜੀ ਉਦੋਂ ਉਹਦੇ ਫਟ ਮਾਰ ਕੇ ਕੀ ਆਪਣਾ ਹਸਪਤਾਲ ਦਾ ਨੁਕਸਾਨ ਕਰ ਗਏ ਸੀ ਜਿਸ ਦੇ ਭੰਗਗੇ ਜੀ ਉਦੋਂ ਉਹ ਸਾਹਮਣੇ ਬੈਠੇ ਵਾਜੀ ਛੋਡੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਨੇ ਮੇਰੇ ਸਿਰ ਤੇ ਨਹੀਂ ਬਾਂਹ ਤੇ ਹੀ ਲੱਗਦੇ ਹੁਣ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਜੋ ਹਸਪਤਾਲ ਦੇ ਵਿੱਚ ਆ ਕੇ ਚੋਰ ਤੋਂ ਜੋ ਮਾਰ ਲਗੇ ਤੁਹਾਨੂੰ ਜੋ ਗੁੰਡੇ ਅਨਸਰ ਸੀਗੇ ਸਰਕਾਰੀ ਹਸਪਤਾਲ ਵੀ ਸੀਵ ਨਹੀਂ ਹੈ ਇਸ ਸਰਕਾਰੀ ਹਸਪਤਾਲ ਦੀ ਸੇਫਟੀ ਚਾਹੀਦਾ ਜੀ ਕਿਉਂਕਿ ਕੱਲ੍ਹ ਕਾਜ ਸਾਡਾ ਨੇ ਕੱਲ੍ਹ ਸੁੱਖ-ਸਹੋਰ ਨਾ ਵੀ ਹੋ ਸਕਦਾ ਜੀ ਰਮੰਗ ਕਰਨੇ ਵੀ ਸਾਨੂੰ ਇਹ ਸੋਚ ਬਣੀ ਚਾਹੀਦੀ ਸਰ ਕੀ ਨਾਮ ਹੈ ਆਪਣਾ ਮੇਰਾ ਨਾਮ ਡਾਕਟਰ ਕਪਿਲ ਗੋਇਲ ਹੈ ਡੋਟਰ ਸਾਹਿਬ ਰਾਤ ਜੋ ਲੜਾਈ ਹੋਈ ਹੈ ਇੱਥੇ ਕਿਰਚਾ ਕਿਰਪਾਨਾਂ ਦਾ ਚੱਲੇ ਨੇ ਕੀ ਕਹਾ ਚੰਗ ਵਾਲਾ ਸਰ ਬਹੁਤ ਹੀ ਭਿਆਨਕ ਦ੍ਰਿਸ਼ ਸੀ ਜਿਹੜੇ ਉੱਥੇ ਕੱਲ ਹੋਈ ਹੈ ਪ੍ਰੋਬਲਮ ਇੱਕ ਪੇਸ਼ੈਂਟ ਆਪਣੇ ਇਲਾਜ ਲਈ ਆ ਰਿਹਾ ਹੈ ਤੇ ਉਹਨੂੰ ਪੰਜ ਬੰਦੇ ਅੰਦਰ ਆ ਕੇ ਕਿਰਪਾਨਾਂ ਦੇ ਨਾਲ ਦਾਹ ਦੇ ਨਾਲ ਤੇ ਰਾੜਾਂ ਦੇ ਨਾਲ ਆ ਕੇ ਉਨੂੰ ਘੁੱਟਦੇ ਪਏ ਨੇ ਜਿਹੜੇ ਮਰੀਜ਼ ਲੱਗੇ ਹੋਏ ਹੈਗੇ ਨੇ ਉਹਨਾਂ ਦੇ ਵੀ ਸੱਟਾਂ ਵੱਜ ਰੀਆਂ ਨੇ ਜੇ ਉਹਨੂੰ ਕੋਈ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਉਹਨਾਂ 'ਚ ਵੀ ਸੱਟਾਂ ਵੱਜ ਰੀਆਂ ਨੇ ਮੈਂ ਵੀਡੀਓ ਦੇ ਵਿੱਚ ਵੀ ਦੇਖਿਆ ਲੋਕੀ ਆਪਣੀ ਜਾਨ ਬਚਾ ਕੇ ਜਿਵੇਂ ਭੱਜਦੇ ਹੁੰਦੇ ਨੇ ਉਹ ਵੀਡੀਓ ਕੈਮਰਿਆਂ ਦੇ ਵਿੱਚ ਅਸੀਂ ਦੇਖਿਆ ਕਿ ਬਹੁਤ ਸਾਨੂੰ ਸਾਫ਼ ਨਜ਼ਰ ਆ ਰਿਹਾ ਸੀ ਕਿ ਲੋਕੀ ਭੱਜਦੇ ਪਏ ਨੇ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਸੀਗਾ ਸਾਡਾ ਸਟਾਫ ਸੀ ਸਟੂਡੈਂਟ ਸੀਗੇ ਜਿਹੜੇ ਨਵੇਂ ਮੁੰਡੇ ਕੁੜੀਆਂ ਆਪਣਾ ਸਿੱਖ ਕੰਮ ਸਿੱਖਣ ਆਏ ਨੇ ਇੱਥੇ ਉਹ ਵੀ ਦਹਿਸ਼ਤ ਦੇ ਵਿੱਚ ਸੀ ਕਮਰੇ ਦੇ ਵਿੱਚ ਬੰਦ ਹੋ ਗਏ ਸਾਨੂੰ ਉਪਰੋਂ ਇਨਫੈਕਟ ਉਹਨਾਂ ਦੇ ਕਿੰਨੇ ਇਹ ਵੀ ਆਇਆ ਕਿ ਸਰ ਅਸੀਂ ਨਹੀਂ ਕੰਮ ਕਰ ਸਕਦੇ ਐਮਰਜੈਂਸੀ ਬੰਦ ਕੀਤੀ ਜਾਵੇ ਪਰ ਫਿਰ ਵੀ ਅਸੀਂ ਉਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਨਾਲ ਅਸੀਂ ਐਮਰਜੈਂਸੀ ਸਵਰਥ ਤੱਕ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਗ੍ਰਿਸ਼ਿ ਬਸ ਇਹ ਹੈ ਜਿਹੜਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਤੁਹਾਨੂੰ ਲੱਗਦਾ ਨਹੀਂ ਕਿ ਕਿੰਨਾ ਕਿ ਸੁਰੱਖਿਆ ਦੀ ਘਾਟ ਹੈ ਪੁਲਿਸ ਕਰਮੇ ਦੀ ਸਕਿਉਰਟੀ ਗਾਰਡ ਦੀ ਰਾਤ ਨੂੰ ਡਿਊਟੀ ਹੋਣੀ ਚਾਹੀਦੀ ਹੈ 100% ਜੀ ਇਹੀ ਮੁੱਦਾ ਅਸੀਂ ਕਈ ਦਿਨਾਂ ਤੋਂ ਚੱਕ ਰਹੇ ਆਂ ਜਿਸ ਕਰਕੇ ਹੜਤਾਲ ਵੀ ਕਰ ਰਹੇ ਆਂ ਜਿਹੜੀ 8 ਤੋਂ 11 ਦੀ ਸਾਡੀ ਹੜਤਾਲ ਚੱਲ ਰਹੀ ਹੈ ਉਹਦਾ ਮੇਨ ਮੁੱਦਾ ਹੀ ਇਹ ਹੈ ਸਿਕਿਉਰਟੀ ਨੂੰ ਲੈ ਕੇ ਆਪਾਂ ਕਲਕੱਤਾ ਦੇ ਵਿੱਚ ਵੀ ਆਪਾਂ ਦੇਖ ਰਹੇ ਕਾਂਡ ਹੋ ਰਿਹਾ ਹੈ ਤੇ ਸਰਕਾਰੀ ਹਸਪਤਾਲ ਦੇ ਵਿੱਚ ਜੇ ਕੋਈ ਬੰਦਾ ਬਿਨਾਂ ਡਰ ਤੋਂ ਅੰਦਰ ਆ ਕੇ ਇਹ ਵਾਰਦਾਤ ਕਰਦਾ ਔਰ ਇੱਕ ਵਾਰ ਨਹੀਂ ਉਹ ਬੰਦਿਆਂ ਨੇ ਕਟੋੜ ਤਿੰਨ ਤੋਂ ਚਾਰ ਵਾਰ ਹਸਪਤਾਲ ਦੇ ਵਿੱਚ ਵੜੇ ਨੇ ਉਹਨਾਂ ਨੇ ਇੱਥੇ ਆਇਨੇ ਅੰਦਰ ਉਹਨਾਂ ਨੇ ਇੱਥੇ ਸੂਝ-ਬੂਝ ਵੀ ਲਿੱਤੀ ਕਿ ਕਿੱਥੇ ਕੌਣ ਹੈ ਕੀ ਕਰ ਰਹੇ ਨੇ ਉਸ ਤੋਂ ਬਾਅਦ ਕਾਲ ਕਰਕੇ ਬੁਲਾਇਆ ਉਸ ਤੋਂ ਬਾਅਦ ਦੋ ਵਾਰ ਅੰਦਰ ਆਏ ਦੋ ਵਾਰ ਆਕੇ ਮੁੰਡੇ ਨੂੰ ਖਿੱਚ ਕੇ ਕੁੱਟਿਆ ਉਸ ਤੋਂ ਬਾਅਦ ਫਿਰ ਬਾਅਦ ਚ ਇੱਥੇ ਆਏ ਜਦੋਂ ਪੀਸੀਆਰ ਵੀ ਸੀ ਉਸ ਤੋਂ ਬਾਅਦ ਫਿਰ ਇੱਥੇ ਆਕੇ ਉਹਨਾਂ ਦਾ ਬੰਦਾ ਬੈਠਾ ਮਤਲਬ ਕਿ ਉਹਨਾਂ ਦੀ ਹਿੰਮਤ ਦੀ ਦਾਦੇ ਨਹੀਂ ਪੈਗੀ ਕਿ ਉਹ ਕਿਸ ਲੈਵਲ ਤੱਕ ਆਪਣਾ ਪੰਜਾਬ ਮੂਵ ਕਰ ਰਿਹਾ ਸਾਨੂੰ ਖੁਦ ਨਹੀਂ ਸਮਝ ਆ ਰਿਹਾ ਬੰਦਾ ਫੜੇਗਾ ਉਹਨਾਂ ਦਾ ਕੋਈ ਟ੍ਰੇਸ ਹੋਇਆ ਐਸ ਪਰ ਸਾਡੀ ਨੌਲੇਜ ਇਹ ਜੀ ਦੋ ਬੰਦੇ ਉਹਨਾਂ ਦੇ ਫੜੇ ਗਏ ਨੇ ਤੇ ਇੱਕ ਬੰਦਾ ਦਾ 100% ਜੋ ਸਾਨੂੰ ਪਤਾ ਚੱਲਿਆ ਸੀ ਬਾਹਰ 12:30 1 ਵਜੇ ਦੇ ਕਰੀਬ ਉਹ ਬਾਹਰ ਆ ਕੇ ਬਹਿ ਗਿਆ ਤੇ ਆਪਣੇ ਦੋਸਤਾਂ ਨੂੰ ਮਿੱਤਰਾਂ ਨੂੰ ਮੈਸੇਜ ਕਰ ਰਿਹਾ ਸੀ ਕਿ ਅੰਦਰ ਕੀ ਗਤੀਵਿਧੀ ਚੱਲ ਰਹੀ ਹੈ ਤੇ ਕੁਝ ਪੇਸ਼ੈਂਟਸ ਨੇ ਪਹਿਚਾਨ ਲਿਆ ਤੇ ਫਿਰ ਪੁਲਿਸ ਨੇ ਉਹਨੂੰ ਘੇਰਾਵ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਸੀ ਸ਼ਾਇਦ ਇੱਕ ਬੰਦਾ ਹੋਰ ਗ੍ਰਿਫਤਾਰ ਕਰ ਚੁੱਕੇ ਨੇ ਡਾਕਟਰ ਕੀ ਨਾਮ ਹੈ ਆਪਣਾ ਜੀ ਮੇਰਾ ਨਾਮ ਡਾਕਟਰ ਗਿੱਤਿਕਾ ਹੈ ਡਾਕਟਰ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਜੋ ਰਾਤ ਐਮਰਜੈਂਸੀ ਵਿੱਚ ਭੰਨ ਤੋੜੀ ਹੈ ਲੜਕਿਆਂ ਦਾ ਕੁੱਟਮਾਰ ਹੋਈ ਹੈ ਡਾਕਟਰ ਸਾਹਿਬਾਂ ਨੇ ਦਾਖਲ ਰਿਆ ਹੈ ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿਵੇਂ ਲੱਗਦੇ ਨੇ ਸਾਰ ਸਾਰ ਸਾਰੇ ਸਾਥ ਆਉਂਦੇ ਜੀ ਸਰਕਾਰੀ ਹਸਪਤਾਲ ਜਿਹੜੇ ਵਿੱਚ ਜਿਹੜੇ ਇਹ ਜਿਹੇ 엘িমੈਂਟਸ ਆਉਂਦੇ ਨੇ ਉਹਨਾਂ ਦਾ ਮੇਨ ਕਾਰਨ ਇਹੀ ਹੈ ਕਿ ਇੱਥੇ ਕੋਈ ਪ੍ਰੋਪਰ ਪ੍ਰੋਟੈਕਸ਼ਨ ਨਹੀਂ ਹੈ ਜੇ ਕੋਈ ਪੁਲਿਸ ਫੋਰਸ ਹੋਵੇ ਜੇ ਕੋਈ ਪੁਲਿਸ ਵਾਲੇ ਬਾਹਰ ਖੜੇ ਹੋਣ ਤਾਂ ਇਹ ਜਿਹੇ 엘িমੈਂਟਸ ਅੰਦਰ ਆ ਨਹੀਂ ਨਾ ਕਿਉਂਕਿ ਇੰਨਾ ਦਾ ਹਸਪਤਾਲ ਪ੍ਰੈਮਿਸਿਸ ਵਿੱਚ ਆਉਂਦਾ ਕੋਈ ਮਤਲਬ ਹੀ ਨਹੀਂ और क्योंकि यही सब कुछ बहुत रेगुलरली हो रहा है इसको साफ पता लग रहा है कि जो लोग ड्यूटी कर रहे हैं वो किस हद हाँ तक इनसिक्योर ने यह डॉक्टर साहब ने मैनू नहीं पता किमें मैनेज किया बट जे किसी फीमेल डॉक्टर की इतने ड्यूटी होंगी बहुत ज़्यादा मुश्किल हो सकती जी इस डेफिनेटली कुछ ना कुछ जल्दी सोचना चाहता है बिकॉज हाले तक डॉक्टर की स्ट्राइक चल रही है तभी यह इंसीडेंट रोज़ वाकन हो रहे हैं ਤੇ ਜੇ ਬਾਅਦ ਚ ਕੀ ਹੋਏਗਾ ਇਹ ਤਾਂ ਮੈਂ ਸੋਚਿਆ ਵੀ ਨਹੀਂ ਜਾ ਸਕਦਾ ਹਾਂ ਪੰਤੋੜ ਵੀ ਹੋਈ ਏ ਪੰਤੋੜ ਵੀ ਹੋਈ ਏ ਡਾਕਟਰ ਸਾਹਿਬ ਨੇ ਪ੍ਰੋਪਰ ਵੀਡੀਓਜ਼ ਵੀ ਕੁਡਵਾਏ ਨੇ ਸੀਸੀਟੀਵੀ ਚੋਂ ਤੇ ਸਾਫ਼ ਪਤਾ ਲੱਗ ਰਿਹਾ ਕਿੰਨੇ ਸਾਰੇ ਲੋਕ ਸਿਗੇ ਔਰ ਉਹ ਹਥਿਆਰਬੰਦ ਸਿਗੇ ਉਹਨਾਂ ਕੋਲ ਕਾਫੀ ਸਾਰੇ ਹਥਿਆਰ ਸੀ ਬਲਕਿ ਔਰ ਕਿਉਂ ਹਸਪੀਟਲ ਪ੍ਰੈਮਿਸਿਸ ਚ ਆਏ किमें उन्हों की इन्नी हिम्मत होंगी है कि वो प्रेमिस आके इन्नी तोड़ पोड़ कर रहे हैं लोगों को परेशान कर रहे हैं मरीज़ को स्टाफ को परेशान कर रहे हैं और किोरिटी हुई है ये देख ही सकते हो